ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਜਿਹੜੀ ਮੁਹਿੰਮ ਅਸੀਂ ਚਾਲੂ ਕੀਤੀ ਹੋਈ ਹੈ ਲੈਬੋਰਟਰੀਜ਼ ਖੋਲ੍ਹਣ ਦੀ, ਸਭ ਤੋਂ ਪਹਿਲਾਂ ਪੰਜਾਬ ਵਿੱਚ ਲੈਬੋਰਟਰੀਆਂ ਖੋਲ੍ਹੀਆਂ ਗਈਆਂ, ਫਿਰ ਹਰਿਆਣਾ, ਹਿਮਾਚਲ, ਦਿੱਲੀ, ਚੰਡੀਗੜ੍ਹ, ਯੂਪੀ, ਇਹਨਾਂ ਸਾਰੀਆਂ ਸਟੇਟਾਂ ਵਿੱਚ, 11 ਸਟੇਟਾਂ 'ਚ ਜਿਹੜੀਆਂ ਸਾਡੀਆਂ ਲੈਬੋਰਟਰੀ ਖੁੱਲ੍ਹ ਚੁੱਕੀਆਂ। ਫਿਰ ਰਾਜਸਥਾਨ ਸਾਡੇ ਨਾਲ ਲੱਗਦਾ, ਰਾਜਸਥਾਨ 'ਚ ਅਸੀਂ ਦੌਰਾ ਕੀਤਾ ਤੇ ਇਹ ਮਹਿਸੂਸ ਕੀਤਾ ਗਿਆ ਕਿ ਉੱਥੇ ਵੀ ਕਾਫੀ ਜ਼ਿਆਦਾ ਲੋੜ ਹੈ। ਸੋ ਉੱਥੇ ਤਕਰੀਬਨ ਸਾਡੀਆਂ ਪੰਜ ਲੈਬੋਰਟਰੀਜ਼ ਆਲਰੇਡੀ ਚੱਲ ਰਹੀਆਂ ਨੇ ਤੇ ਅੱਜ ਜਿਹੜੀਆਂ ਅਸੀਂ ਖਾਜੂਵਾਲਾ ਤੇ ਰਾਵਲ ਮੰਡੀ, ਇਹ ਅਸੀਂ ਦੋ ਲੈਬੋਰਟਰੀਆਂ ਰਾਜਸਥਾਨ ਦੇ ਵਿੱਚ ਅੱਜ ਖੋਲ੍ਹੀਆਂ ਨੇ ਔਰ ਨਾਲ ਦੀ ਨਾਲ ਕੁਝ ਏਰੀਆ ਹੋਰ ਸਿਲੈਕਟ ਕੀਤੇ ਗਏ ਨੇ ਜਿਨ੍ਹਾਂ ਨੇ ਸਾਨੂੰ ਅਪਰੋਚ ਕੀਤੀ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਮਹੀਨੇ 2 ਮਹੀਨੇ ਵਿੱਚ ਹੀ ਪੰਜ ਲੈਬੋਰਟਰੀਆਂ ਸਾਡੀਆਂ ਜਿਹੜੀਆਂ ਹੋਰ ਇੱਥੇ ਖੁੱਲ੍ਹ ਜਾਣਗੀਆਂ। ਸੋ ਜਿਹੜੀਆਂ ਲੈਬੋਰਟਰੀਆਂ ਪੰਜ ਸਾਡੀਆਂ ਚੱਲ ਰਹੀਆਂ ਨੇ, ਉਹ 'ਚ ਤਕਰੀਬਨ ਤਕਰੀਬਨ 125 ਪੇਸ਼ੈਂਟ ਜਾਂ 150 ਪੇਸ਼ੈਂਟ ਜਿਹੜਾ ਡੇਲੀ ਦਾ, ਉਹ ਇਹਨਾਂ ਲੈਬੋਰਟਰੀਆਂ ਦਾ ਫਾਇਦਾ ਉਠਾ ਰਿਹਾ। ਰੇਟ ਤਾਂ ਉਹੀ ਸਾਡੇ ਮਾਰਕੀਟ ਨਾਲੋਂ 10% ਤੇ ਨੇ। ਕੁਝ ਹੋਰ ਵੀ ਡਿਮਾਂਡਸ ਹੈਗੀਆਂ ਰਾਜਸਥਾਨ ਦੇ ਵਿੱਚ ਜਿਹੜੀਆਂ ਉਹਨਾਂ ਨੇ ਕੱਲ੍ਹ ਮੈਨੂੰ ਚੁਕਾਈਆਂ, ਜਿਸ ਤਰ੍ਹਾਂ ਕਿ ਅਲਟਰਾਸਾਊਂਡ ਕਿਹਾ ਗਿਆ ਕਿ ਸਾਨੂੰ ਅਲਟਰਾਸਾਊਂਡ ਦੀ ਮਸ਼ੀਨ ਦਿੱਤੀ ਜਾਵੇ, ਉਹ ਖਾਜੂਵਾਲਾ 'ਚ ਕੀਤਾ ਗਿਆ। ਕਾਫੀ ਗਿਣਤੀ ਹੈ, ਕਾਫੀ 50-60 ਪਿੰਡ ਜਿਹੜੇ ਲਾਗੇ ਪੈਂਦੇ ਨੇ। ਸੋ ਉੱਥੇ ਮੈਂ ਮਸ਼ੀਨ ਤਾਂ ਜਿਹੜੀ ਅਲਟਰਾਸਾਊਂਡ ਦੇਣੀ, ਉਹ ਤਾਂ ਮੈਂ ਆਲਰੇਡੀ ਕਰ ਦਿੱਤੀ ਪਾਸ ਟਰਸਟ ਵੱਲੋਂ ਕਿ ਅਸੀਂ ਮਸ਼ੀਨ ਦੇ ਦਿਆਂਗੇ, ਲੇਕਿਨ ਉਹ 'ਚ ਪ੍ਰੋਬਲਮ ਇਹ ਆਉਂਦੀ ਹੈ ਕਿ ਡਾਕਟਰ ਦੀ ਅਵੇਲੇਬਿਲਟੀ ਹੋਣੀ ਚਾਹੀਦੀ ਹੈ, ਕਿਉਂਕਿ ਉਹ ਅਲਟਰਾਸਾਊਂਡ ਡਾਕਟਰ ਨੇ ਆਪਰੇਟ ਕਰਨਾ, ਡਾਕਟਰ ਦੇ ਨਾਂ 'ਤੇ ਅਸੀਂ ਅਲਾਟ ਕਰ ਸਕਦੇ ਹਾਂ, ਲੈ ਸਕਦੇ ਹਾਂ। ਸੋ ਜਿਸ ਤਰ੍ਹਾਂ ਹੀ ਉਹ ਡਾਕਟਰਾਂ ਦਾ ਹੋ ਜਾਂਦਾ ਉਹਨਾਂ ਦਾ, ਤੇ ਅਸੀਂ ਟਰਸਟ ਵੱਲੋਂ ਜਿਹੜਾ ਅਲਟਰਾਸਾਊਂਡ ਮਸ਼ੀਨ ਵੀ ਉਹਨਾਂ ਨੂੰ ਦੇ ਦਿਆਂਗੇ ਜੀ।